ਪਾਸਟਰ ਬਰਜਿੰਦਰ ਦੇ ਹੱਕ 'ਚ ਆਏ The Fire of Holy Spirit Church Dera Baba Nanak ਦੇ ਪਾਸਟਰ, ਪਖੰਡਵਾਦ, ਚਮਤਕਾਰ, ਧਰਮ ਪਰਿਵਰਤਨ ਕਹਿਣ ਵਾਲਿਆਂ ਤੇ ਸਾਧੇ ਨਿਸ਼ਾਨੇ। ਪਾਸਟਰ ਸੈਮੂਅਲ ਮਸੀਹ ਤੇ ਪਾਸਟਰ ਕਰਨੋਲੀਅਸ ਵਿੱਕੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਪਿਛਲੇ ਦਿਨੀਂ ਮਾਨਯੋਗ ਅਦਾਲਤ ਵੱਲੋਂ ਜਬਰ ਜਨਾਹ ਮਾਮਲੇ 'ਚ ਪਾਸਟਰ ਬਰਜਿੰਦਰ ਨੂੰ ਦਿੱਤੀ ਸਜ਼ਾ ਨੂੰ ਲੈ ਕੇ ਉਹਨਾਂ ਦੇ ਹੱਕ ਵਿੱਚ ਫਾਇਰ ਆਫ ਸਪਿਰਿਟ ਚਰਚ ਕਾਲਾਂਵਾਲੀ ਡੇਰਾ ਬਾਬਾ ਨਾਨਕ ਨਿਤਰੀ ਹੈ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਸੋਸ਼ਲ ਮੀਡੀਆ ਤੇ ਕ੍ਰਿਸਚਨ ਭਾਈਚਾਰੇ ਬਾਰੇ ਕੂੜ ਪ੍ਰਚਾਰ ਕਰਨ ਵਾਲਿਆਂ ਤੇ ਨਿਸ਼ਾਨੇ ਸਾਧੇ ਹਨ। ਪਾਸਟਰ ਸੈਮੂਅਲ ਮਸੀਹ ਅਤੇ ਪਾਸਟਰ ਕਰਨੋਲੀਅਸ ਵਿੱਕੀ ਨੇ ਕਿਹਾ ਕਿ ਪਾਸਟਰ ਬਲਜਿੰਦਰ ਨੂੰ ਜਬਰ ਜਨਾਹ ਮਾਮਲੇ ਵਿੱਚ ਸਜ਼ਾ ਮਿਲਣ ਤੋਂ ਬਾਅਦ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਕ੍ਰਿਸਚਨ ਭਾਈਚਾਰੇ ਸੰਬੰਧੀ ਪਖੰਡਵਾਦ, ਚਮਤਕਾਰ ਤੇ ਧਰਮ ਪਰਿਵਰਤਨ ਦੇ ਕੂੜ ਪ੍ਰਚਾਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪਾਸਟਰ ਬਲਜਿੰਦਰ ਸਿੰਘ ਸਾਜ਼ਿਸ਼ ਤਹਿਤ ਫਸਾਇਆ ਗਿਆ ਹੈ ਅਤੇ ਉਹ ਇੱਕ ਨਾ ਇੱਕ ਦਿਨ ਬੇਗੁਨਾਹ ਹੋ ਕੇ ਬਾਹਰ ਆਉਣਗੇ।
ਬਹੁਤ ਅੱਛਾ ਸਵਾਲ ਕੀਤਾ ਤੁਸੀਂ ਜੀ, ਔਰ ਮੈਂ ਦੱਸਣਾ ਚਾਹੁੰਦਾ ਸਾਰੇ ਸਰੋਤਿਆਂ ਨੂੰ ਕਿ ਮੇਰਾ ਨਾਮ ਪਾਸਟਰ ਕਰਨੋਲੀਅਸ ਵਿੱਕੀ ਡੇਰਾ ਬਾਬਾ ਨਾਨਕ ਤੋਂ, ਮੇਰੇ ਨਾਲ ਬੈਠੇ ਨੇ ਪਾਸਟਰ ਸੈਮੂਅਲ ਜੀ। ਔਰ ਅੱਜ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈ ਕਿ ਬਹੁਤ ਲੋਕ, ਅਗਰ ਅਸੀਂ ਜੋ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦੇ ਹਾਂ, ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ, ਹਰ ਬੰਦਾ ਜਿਹੜਾ ਇੱਕੋ ਗੱਲ ਰੱਟ ਫੜ ਕੇ ਬੈਠਾ ਹੈ, ਪਖੰਡਵਾਦ, ਪਖੰਡਵਾਦ। ਕੋਈ ਐਸਾ ਬੰਦਾ ਨਹੀਂ ਜਿਹੜਾ, ਬਸ ਸਿਰਫ ਇੱਕ ਫੋਕਸ ਕੀਤਾ ਪਿਆ ਉਹਨਾਂ ਨੇ ਚਰਚ ਨੂੰ ਲੈ ਕੇ ਜੀ, ਚਰਚਾਂ ਵਿੱਚ ਪਖੰਡਵਾਦ ਹੁੰਦਾ, ਚਰਚਾਂ ਵਿੱਚ ਪਖੰਡਵਾਦ ਹੁੰਦਾ। ਜਿਹੜਾ ਬੰਦਾ ਚਰਚ ਵਿੱਚ ਜਾਂਦਾ, ਉਹਦੇ ਲਈ ਉਹ ਪਖੰਡਵਾਦ ਨਹੀਂ ਆ। ਜਿਹੜਾ ਬੰਦਾ ਚਰਚ ਵਿੱਚ ਨਹੀਂ ਜਾਂਦਾ, ਉਹਦੇ ਲਈ ਪਖੰਡਵਾਦ ਹੈ। ਔਰ ਬਾਈਬਲ ਦੇ ਵਿੱਚ ਕੀ ਲਿਖਿਆ ਹੈ ਕਿ ਸਲੀਬ ਦੀ ਕਥਾ, ਸਲੀਬ ਦੀ ਕਥਾ ਲੋਕਾਂ ਲਈ ਮੂਰਖਤਾਈ ਹੈ। ਲੋਕਾਂ ਲਈ ਮੂਰਖਤਾਈ ਹੈ ਸਲੀਬ ਦੀ ਕਥਾ, ਪਰ ਜਿਹੜੇ ਸਲੀਬ ਦੀ ਕਥਾ ਨੂੰ ਮੰਨਦੇ ਨੇ ਤੇ ਸਮਝਦੇ ਨੇ, ਉਹਨਾਂ ਲਈ ਇਹ ਮੂਰਖਤਾਈ ਨਹੀਂ। ਔਰ ਇੱਕੋ ਗੱਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਯਿਸੂ ਮਸੀਹ ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਲਈ ਅਸੀਂ ਪਖੰਡਵਾਦ ਹਾਂ। ਤੇ ਜਿਨ੍ਹਾਂ ਨੂੰ ਅਸੀਂ ਨਹੀਂ ਮੰਨਦੇ, ਜਿਨ੍ਹਾਂ ਤੇ ਅਸੀਂ ਨਹੀਂ ਵਿਸ਼ਵਾਸ ਕਰਦੇ, ਉਹ ਸਾਡੇ ਲਈ ਪਖੰਡਵਾਦ ਹੈ। ਇਹ ਤਾਂ ਅਸੀਂ ਸਮਝ ਹੀ ਸਕਦੇ ਹਾਂ। ਤੁਸੀਂ ਮੰਨਦੇ ਨਹੀਂ ਤਾਂ ਅਸੀਂ ਤੁਹਾਡੇ ਲਈ ਪਖੰਡਵਾਦ ਹੀ ਹਾਂ। ਅਸੀਂ ਤੁਹਾਨੂੰ ਨਹੀਂ ਮੰਨਦੇ, ਤੁਸੀਂ ਸਾਡੇ ਲਈ ਪਖੰਡਵਾਦ ਹੋ। ਹੁਣੇ ਦੱਸਿਆ ਪਾਸਟਰ ਸੈਮੂਅਲ ਜੀ ਨੇ, ਕਹਿੰਦੇ ਜੀ ਉੱਥੇ ਉਹਦੀਆਂ ਸ਼ਕਤੀਆਂ ਨਹੀਂ ਚੱਲੀਆਂ, ਉੱਥੇ ਉਹਦਾ ਆਹ ਨਹੀਂ ਚੱਲਿਆ, ਕੋਰਟ ਦੇ ਵਿੱਚ ਆਹ ਨਹੀਂ ਚੱਲਿਆ, ਆਹ ਨਹੀਂ ਚੱਲਿਆ। ਬਾਈਬਲ ਦੇ ਵਿੱਚ ਕੀ ਲਿਖਿਆ ਯੂਸਫ ਦੇ ਬਾਰੇ ਜਦ ਅਸੀਂ ਪੜ੍ਹਦੇ ਹਾਂ, ਲੋਕਾਂ ਦੀ ਨਜ਼ਰ ਦੇ ਵਿੱਚ ਉਹ ਰੇਪਿਸਟ ਬਣ ਕੇ ਗਿਆ, ਪਰ ਰੱਬ ਦੀ ਨਜ਼ਰ ਦੇ ਵਿੱਚ ਉਹ ਰੇਪਿਸਟ ਨਹੀਂ ਸੀਗਾ। ਜੇਲ੍ਹ 'ਚ ਚਲਾ ਗਿਆ, ਇਲਜ਼ਾਮ ਲੱਗੇ, ਜੇਲ੍ਹ ਦੇ ਵਿੱਚ ਬੰਦ ਹੋ ਗਿਆ ਯੂਸਫ, ਪਰ ਰੱਬ ਦੀ ਨਜ਼ਰ ਦੇ ਵਿੱਚ ਉਹ ਰੇਪਿਸਟ ਨਹੀਂ ਸੀਗਾ। ਉਹ ਜਦੋਂ ਪਰਮੇਸ਼ਰ ਨੇ ਉਹਨੂੰ ਬਾਹਰ ਲੈ ਕੇ ਆਂਦਾ ਤੇ ਉਹ ਨਿਆਂਕਾਰੀ ਬਣ ਕੇ ਬਾਹਰ ਆਇਆ। ਤੇ ਅੱਜ ਅਸੀਂ ਇਹ ਸਮਝਦੇ ਹਾਂ ਕਿ ਪਾਸਟਰ ਜੀ ਬਲਜਿੰਦਰ ਜੀ ਦੇ ਉੱਤੇ ਕੋਈ ਇਲਜ਼ਾਮ ਲੱਗਾ, ਜੋ ਕੋਰਟ ਨੇ ਫੈਸਲਾ ਸੁਣਾਇਆ, ਅਸੀਂ ਉਹਨੂੰ ਸਿਰ ਮੱਥੇ ਕਰਦੇ ਹਾਂ। ਪਰ ਅੱਜ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਲੋਕ ਇੱਕੋ ਗੱਲ ਕਰ ਰਹੇ ਨੇ, ਇਹ ਪਖੰਡਵਾਦ, ਇਹ ਪਖੰਡਵਾਦ, ਪਖੰਡਵਾਦ, ਯਿਸੂ ਮਸੀਹ ਦੇ ਕੰਮ ਜਿਹੜੇ ਉਹ ਪਖੰਡਵਾਦ ਨਹੀਂ ਆ। ਅੱਜ ਲੋਕੀ ਕਹਿੰਦੇ ਜੀ ਅਸੀਂ ਇੰਨੇ ਮਰੀਜ਼ ਲਿਆਉਂਦੇ ਆ, ਠੀਕ ਕਰਕੇ ਦੱਸੋ, ਇੰਨੇ ਮੁਰਦੇ ਲਿਆਉਂਦੇ ਆ, ਅਸੀਂ ਠੀਕ ਕਰਕੇ ਦੱਸੋ। ਬਾਈਬਲ 'ਚ ਲਿਖਿਆ, ਥੱਕੇ ਤੇ ਬੋਝ ਹੇਠ ਦੱਬੇ ਹੋਏ ਹੋ, ਮੇਰੇ ਕੋਲੋਂ ਵਿਸ਼ਵਾਸ ਕਰਕੇ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੈਂ ਨਹੀਂ ਕਹਿੰਦਾ ਤੁਸੀਂ ਮਰੀਜ਼ ਭਾਵੇਂ ਤੁਸੀਂ ਚਾਰ ਦੇ ਵੀ 10 ਲੈ ਕੇ ਆਓ, ਪਰ ਅਗਰ ਤੁਸੀਂ ਨੀਵੇਂ ਹੋ ਕੇ ਰੱਬ ਦੇ ਘਰ ਚ ਆਓਗੇ, ਵਿਸ਼ਵਾਸ ਕਰਕੇ ਆਓਗੇ, ਤਾਂ ਰੱਬ ਤੁਹਾਨੂੰ ਚੰਗਾ ਕਰੇਗਾ। ਸਾਰਿਆਂ ਨੂੰ ਜੈ ਮਸੀਹ ਦੀ।
ਇਹ ਪ੍ਰੈਸ ਕਾਨਫਰੰਸ ਜੋ ਰੱਖੀ ਹੈ ਜੀ, ਅੱਜ ਅਸੀਂ ਇਸ ਸਬੰਧ ਵਿੱਚ ਰੱਖੀ ਹੈ ਜੀ, ਅਸੀਂ ਸਾਰੇ ਸੁਣ ਰਹੇ ਹਾਂ ਮੀਡੀਆ ਦੇ ਉੱਤੇ ਕਿ ਬਹੁਤ ਇੱਕ ਵੱਡਾ ਰੌਲਾ ਪਿਆ ਹੋਇਆ ਹੈ ਚਰਚਸ ਦੇ ਬਾਰੇ, ਕ੍ਰਿਸਚੀਅਨਿਟੀ ਦੇ ਬਾਰੇ, ਪਾਸਟਰ ਬਲਜਿੰਦਰ ਨੂੰ ਲੈ ਕੇ ਵੀ, ਕਿ ਉਹਨਾਂ ਦੇ ਕਰਕੇ ਮੈਂ ਬਹੁਤ ਸਾਰਿਆਂ ਕੋਲੋਂ ਸੁਣਿਆ ਕਿ ਬਹੁਤ ਸਾਰੇ ਕਹਿੰਦੇ ਨੇ ਕ੍ਰਿਸਚੀਅਨਿਟੀ ਕਲੰਕਿਤ ਕਰ ਦਿੱਤੀ ਹੈ। ਕਿਸੇ ਵੀ ਇੱਕ ਇਨਸਾਨ ਦੇ ਕਰਕੇ ਪੂਰਾ ਧਰਮ ਕਲੰਕਿਤ ਨਹੀਂ ਹੁੰਦਾ। ਜੇ ਇਹ ਗੱਲ ਆ, ਹਰੇਕ ਧਰਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਹਰੇਕ ਧਰਮ ਦੇ ਵਿੱਚ ਹੁੰਦਾ ਹੈ, ਉਹਦੇ ਵਿੱਚ ਚੋਰ ਵੀ ਹੁੰਦੇ ਨੇ, ਡਾਕੂ ਵੀ ਹੁੰਦੇ ਨੇ। ਮੁਸਲਮਾਨ ਵੀ ਚੋਰ ਹੋ ਸਕਦਾ, ਕ੍ਰਿਸਚਨ ਵੀ ਚੋਰ ਹੋ ਸਕਦਾ, ਸਿੱਖ ਵੀ ਚੋਰ ਹੋ ਸਕਦਾ, ਹਿੰਦੂ ਵੀ ਚੋਰ ਹੋ ਸਕਦਾ। ਇਹਦਾ ਧਰਮਾਂ ਦਾ ਕੋਈ ਦੋਸ਼ ਨਹੀਂ ਹੁੰਦਾ। ਕ੍ਰਿਸਚੀਅਨਿਟੀ ਕਦੇ ਵੀ ਕਲੰਕਿਤ ਨਹੀਂ ਹੋ ਸਕਦੀ, ਠੀਕ ਹੈ ਜੀ। ਔਰ ਇਹ ਬਾਰ-ਬਾਰ ਕਹਿਣਾ ਕ੍ਰਿਸਚੀਅਨਿਟੀ ਬਦਨਾਮ ਹੋ ਗਈ, ਬਦਨਾਮ ਹੋ ਗਈ, ਇਹ ਮੈਂ ਚਾਹਨਾ ਕਿ ਇਹ ਲੋਕਾਂ ਦੇ ਲਈ ਜਿਹੜੇ ਇਦਾਂ ਬੋਲਦੇ ਨੇ, ਉਹਨਾਂ ਲਈ ਗਲਤ ਹੈ। ਔਰ ਪਾਸਟਰ ਬਲਜਿੰਦਰ ਦੇ ਲਈ ਅਸੀਂ ਬੋਲ ਰਹੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਕਾਨੂੰਨ ਦੇ ਵਿੱਚ। ਇੱਕ ਬੰਨੇ ਪਬਲਿਕਲੀ ਲੋਕਾਂ ਦਾ ਕਹਿਣਾ ਕਿ ਕਾਨੂੰਨ ਇਨਸਾਫ ਨਹੀਂ ਦਿੰਦਾ, ਹੋ ਸਕਦਾ ਉਹਨੂੰ ਵੀ ਇਨਸਾਫ ਨਹੀਂ ਮਿਲਿਆ, ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ। ਹੋ ਸਕਦਾ ਸਾਰਾ ਕੁਝ ਝੂਠ ਹੋਵੇ ਔਰ ਸੱਚ ਨਾ ਹੋਵੇ, ਕਿਉਂਕਿ ਅਸਲ ਸੱਚ ਤੇ ਖੁਦਾ ਜਾਣਦਾ ਹੈ, ਪਰਮੇਸ਼ਵਰ ਜਾਣਦਾ ਹੈ। ਔਰ ਬਾਈਬਲ ਦੇ ਵਿੱਚ ਅਸੀਂ ਪੜ੍ਹਦੇ ਹਾਂ, ਯੂਸਫ ਤੇ ਇਸੇ ਤਰ੍ਹਾਂ ਦਾ ਆਰੋਪ ਲਾਇਆ ਗਿਆ, ਰੇਪ ਦਾ ਕੇਸ ਪਾ ਕੇ ਯੂਸਫ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਉਸ ਸਮੇਂ ਦੇ ਕਾਨੂੰਨ ਦੇ ਮੁਤਾਬਕ ਯੂਸਫ ਵੀ ਇੱਕ ਰੇਪਿਸਟ ਸੀਗਾ ਔਰ ਯੂਸਫ ਨੇ ਵੀ ਇੱਕ ਰੇਪ ਕੀਤਾ ਸੀ ਉਸ ਸਮੇਂ ਦੇ ਮੁਤਾਬਕ, ਉਸ ਸਰਕਾਰ ਦੇ ਮੁਤਾਬਕ, ਲੋਕਾਂ ਦੇ ਮੁਤਾਬਕ। ਪਰ ਬਾਈਬਲ 'ਚ ਲਿਖਿਆ, ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਯੂਸਫ ਬਿਲਕੁਲ ਸਹੀ ਸੀ। ਸੋ ਇਸ ਲਈ ਅਸੀਂ ਅੱਜ ਵੀ ਪਾਸਟਰ ਸਾਹਿਬ ਨੂੰ, ਪਾਸਟਰ ਬਲਜਿੰਦਰ ਜੀ ਨੂੰ ਉਸੇ ਹੀ ਨਜ਼ਰ ਨਾਲ ਦੇਖਦੇ ਹਾਂ ਕਿ ਮੈਂ ਉਸ ਨੂੰ ਦੋਸ਼ੀ ਨਹੀਂ ਮੰਨਦਾ, ਕਿਉਂਕਿ ਅਸੀਂ ਇਸ ਗੱਲ ਤੇ ਯਕੀਨ ਕਰਦੇ ਹਾਂ ਕਿ ਪਾਸਟਰ ਬਲਜਿੰਦਰ ਜੀ ਐਸਾ ਕਦੇ ਵੀ ਨਹੀਂ ਕਰ ਸਕਦੇ। ਦੇਖੋ ਜੀ, ਬ੍ਰਦਰ, ਜਿਹੜੇ ਲੋਕ ਬਾਈਬਲ ਪੜ੍ਹਦੇ ਆ ਨਾ, ਹੁਣ ਸਾਨੂੰ ਕਿੱਥੋਂ ਪਤਾ ਲੱਗਣਾ ਹੈ ਚਮਤਕਾਰਾਂ ਦਾ? ਬਾਈਬਲ 'ਚ ਪੜ੍ਹੀਏ ਤੇ ਯਿਸੂ ਮਸੀਹ ਨੇ ਲਾਜ਼ਰ ਨੂੰ ਜ਼ਿੰਦਾ ਕੀਤਾ, ਠੀਕ ਹੈ ਜੀ। ਜਿਹੜੇ ਇਹ ਕਹਿੰਦੇ ਨੇ ਕਿ ਚਮਤਕਾਰ ਨਹੀਂ ਹੁੰਦੇ, ਉਹ ਬਾਈਬਲ ਦੀ ਬੇਅਦਬੀ ਕਰਦੇ ਨੇ, ਬਾਈਬਲ ਦੀ ਬੇਅਦਬੀ ਕਰਦੇ ਨੇ, ਕਿਉਂਕਿ ਬਾਈਬਲ 'ਚ ਲਿਖਿਆ ਹੈ ਕਿ ਚਮਤਕਾਰ ਹੈਗੇ ਨੇ ਔਰ ਬਾਈਬਲ 'ਚ ਅਸੀਂ ਪੜ੍ਹਦੇ ਹਾਂ। ਔਰ ਇਹ ਕ੍ਰਿਸਚਨ ਦਾ ਇੱਕ ਬਲੀਫ ਹੈ ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਪ੍ਰਾਰਥਨਾ ਨੂੰ ਰੱਬ ਸੁਣਦਾ ਹੈ। ਇਹ ਇੱਕ ਕ੍ਰਿਸਚਨ ਦਾ ਈਮਾਨ ਹੈ, ਸਾਡਾ ਅਕੀਦਾ ਹੈ ਕਿ ਜਦੋਂ ਅਸੀਂ ਦੁਆ ਕਰਦੇ ਹਾਂ ਤਾਂ ਦੁਆ ਪਰਮੇਸ਼ਵਰ ਸੁਣਦਾ ਹੈ। ਬਿਮਾਰ ਲਈ ਦੁਆ ਕਰਦੇ ਹਾਂ, ਬਿਮਾਰ ਲਈ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਖੁਦਾ ਸੁਣੇਗਾ ਦੁਆ। ਇਦਾਂ ਨਹੀਂ ਕਿ ਅਰਦਾਸ ਕੀਤੀ ਤੇ ਉਹਨੇ ਸੁਣੀ ਨਹੀਂ। ਉਹ ਮਤਲਬ ਸਾਡਾ ਇਹ ਵਿਸ਼ਵਾਸ ਹੈ ਕਿ ਭਾਵੇਂ ਕੋਈ ਵੀ ਸਾਡਾ ਕੰਮ ਆ, ਉਹ ਅਸੀਂ ਉਹਦੀ ਮਹਿਮਾ ਜਿਹੜੀ ਹੈ ਰੱਬ ਨੂੰ ਦੇਣੀ। ਕ੍ਰਿਸਚੀਅਨਿਟੀ ਦੇ ਵਿੱਚ ਅਗਰ ਤੁਸੀਂ ਹੱਥੀਂ ਵੀ ਕੋਈ ਕੰਮ ਕੀਤਾ ਤੇ ਅਸੀਂ ਇਹ ਵੀ ਕਹਿਣਾ ਇਹ ਖੁਦਾ ਦੀ ਮਰਜ਼ੀ ਨਾਲ ਹੋਇਆ। ਅਗਰ ਅਸੀਂ ਘਰ ਬਣਾਇਆ ਹੈ ਤੇ ਅਸੀਂ ਇਹੋ ਕਹਿਣਾ ਇਹ ਖੁਦਾ ਦੀ ਮਰਜ਼ੀ ਨਾਲ ਬਣਿਆ। ਕੋਈ ਵੀ ਕੰਮ ਸਾਡਾ ਕ੍ਰਿਸਚਨਾਂ ਦਾ ਹੁੰਦਾ ਹੈ ਤੇ ਕ੍ਰਿਸਚਨ ਹਮੇਸ਼ਾ ਆਪਣੇ ਹਰ ਕੰਮ ਦੇ ਵਿੱਚ ਯਿਸੂ ਨੂੰ ਜਲਾਲ ਦਿੰਦੇ ਆ। ਜਿੱਦਾਂ ਪਿੱਛੇ ਇੱਕ ਗੱਡੀ ਦਾ ਗੀਤ ਆਇਆ, ਗੱਡੀ ਦੇ ਦਿੱਤੀ ਯਿਸੂ ਨੇ। ਸਿਰਫ ਗੱਡੀ ਦੀ ਗੱਲ ਨਹੀਂ, ਅਸੀਂ ਹਰ ਇੱਕ ਚੀਜ਼ ਕਹਿੰਦੇ ਹਾਂ ਕਿ ਯਿਸੂ ਮਸੀਹ ਨੇ ਦਿੱਤੀ ਹੈ ਸਾਨੂੰ। ਸਾਡੇ ਸਾਰੇ ਕੰਮ ਯਿਸੂ ਮਸੀਹ ਕਰਦਾ, ਇਹ ਸਾਡਾ ਵਿਸ਼ਵਾਸ ਹੈ। ਜਿੱਦਾਂ ਹਰੇਕ ਧਰਮ 'ਚ ਵਿਸ਼ਵਾਸ ਹੁੰਦਾ, ਮੁਸਲਮਾਨਾਂ ਦਾ ਆਪਣਾ ਵਿਸ਼ਵਾਸ ਹੁੰਦਾ ਕਿ ਸਾਨੂੰ ਜਿੱਦਾਂ ਜਿੱਦਾਂ ਕੋਈ ਲੈਂਦਾ ਅੱਲਾ ਨੇ ਦਿੱਤਾ। ਸਿੱਖਾਂ ਦਾ ਆਪਣਾ ਵਿਸ਼ਵਾਸ ਹੈ ਕਿ ਰੱਬ ਦੀ ਨਾ ਬਾਬਿਆਂ ਦੀ ਕਿਰਪਾ ਹੋ ਗਈ, ਗੁਰੂਆਂ ਦੀ, ਕਹਿੰਦੇ ਆ ਕਿ ਨਹੀਂ, ਉਹਨਾਂ ਦਾ ਵਿਸ਼ਵਾਸ ਹੈ। ਹਿੰਦੂਆਂ ਦਾ ਆਪਣਾ ਵਿਸ਼ਵਾਸ ਹੈ ਕਿ ਸਾਡੇ ਜੋ ਉਹਨਾਂ ਦੇ ਜਿੱਥੇ ਆਸਥਾ ਉਹਨਾਂ ਦੀ ਵੀ ਸਾਡੀ ਉਹਦੇ ਤੇ ਕਿਰਪਾ ਹੋਈ। ਕੀ ਇਹ ਗੱਲ ਕਹਿਣੀ ਮਾੜੀ ਹੈ? ਦੱਸੋ ਤੁਸੀਂ।
ਸਰ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਇਹ ਪਖੰਡਵਾਦ ਜਿਹੜਾ ਜ਼ਿਆਦਾ ਕਰਦਾ, ਫਾਇਰ ਕਰਕੇ ਲੋਕਾਂ ਨੂੰ ਡੇਗਦੇ ਨੇ।
ਫਾਇਰ ਬਾਈਬਲ ਦੇ ਵਿੱਚ ਇੱਕ ਵਰਡ ਹੈ ਹੁਣ ਪਵਿੱਤਰ ਆਤਮਾ ਦਾ। ਪਵਿੱਤਰ ਆਤਮਾ ਨੂੰ ਇੱਕ ਬਾਈਬਲ ਦੇ ਵਿੱਚ ਫਾਇਰ ਕਰਕੇ ਮੰਨਿਆ ਜਾਂਦਾ। ਇਹ ਵੀ ਬਾਈਬਲ ਤੋਂ ਬਾਹਰ ਨਹੀਂਗਾ, ਬਾਈਬਲ ਦੇ ਅੰਦਰ ਆ ਇਹ ਵੀ ਸ਼ਬਦ। ਪਵਿੱਤਰ ਆਤਮਾ ਇੱਕ ਰੂਹ ਦੀ ਅੱਗ ਆ। ਹੁਣ ਸਰ ਦੇਖੀਏ, ਇੱਕ ਫਿਜ਼ੀਕਲੀ ਮਾਈਂਡ ਸੈਟ ਹੁੰਦਾ, ਇੱਕ ਆਤਮਿਕ। ਹੁਣ ਆਤਮਿਕ ਗੱਲ ਹੈ ਇਹ, ਇਸ ਨੂੰ ਸਰੀਰ ਨਹੀਂ ਸਮਝ ਸਕਦਾ। ਹੁਣ ਮੈਂ ਰੂਹ 'ਚ ਗੱਲ ਕਰ ਰਿਹਾ, ਅਗਰ ਆਤਮਾ 'ਚ ਗੱਲ ਕਰ ਰਿਹਾ ਤੇ ਮੈਂ ਇਕੱਲਾ ਹੀ ਗੱਲ ਕਰ ਰਿਹਾ ਜਾਂ ਦੁਆ ਕਰ ਰਿਹਾ, ਪ੍ਰਾਰਥਨਾ ਕਰ ਰਿਹਾ, ਤੇ ਮੈਂ ਕਹਿ ਰਿਹਾ ਪਰਮੇਸ਼ਵਰ ਮੈਨੂੰ ਦੇ, ਮੈਨੂੰ ਦੇ। ਹੁਣ ਜਿਹੜਾ ਫਿਜ਼ੀਕਲ ਇਨਸਾਨ ਆ, ਉਹ ਇਹ ਸੋਚੂਗਾ ਕਿ ਇਹਦੇ ਅੱਗੇ ਤੇ ਕੋਈ ਵੀ ਨਹੀਂ ਖੜਾ ਹੈਗਾ ਨਾ, ਇਹਦੇ ਲਾਗੇ ਤੇ ਕੋਈ ਵੀ ਨਹੀਂ, ਤੇ ਗੱਲਾਂ ਕਿਹਦੇ ਨਾਲ ਕਰ ਰਿਹਾ ਹੈ? ਅਰਦਾਸ ਕਰਨਾ ਉਸ ਰੱਬ ਦੇ ਅੱਗੇ, ਫਿਜ਼ੀਕਲੀ ਸਾਡੇ ਲਾਗੇ ਕੋਈ ਵੀ ਨਹੀਂ ਹੁੰਦਾ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਹੀ ਹੈ ਕਿ ਨਹੀਂ? ਅਗਰ ਮੈਂ ਆਪਣੇ ਰੂਮ 'ਚ ਇਕੱਲਾ ਚਲਾ ਜਾਵਾਂ, ਉੱਥੇ ਮੈਂ ਪ੍ਰਾਰਥਨਾ ਕਰਾਂ, ਤੇ ਫਿਜ਼ੀਕਲੀ ਜਾਂ ਸਾਇੰਸ ਦੇ ਮੁਤਾਬਕ, ਵਿਗਿਆਨ ਦੇ ਮੁਤਾਬਕ ਮੇਰੇ ਲਾਗੇ ਕੋਈ ਵਿਅਕਤੀ ਨਹੀਂ ਹੈਗਾ ਉੱਥੇ। ਪਰ ਇਹ ਵੀ ਤਾਂ ਉਹਨਾਂ ਦੇ ਮੁਤਾਬਕ ਪਾਗਲਪਨ ਹੀ ਹੋ ਸਕਦਾ ਕਿ ਇਕੱਲਾ ਗੱਲਾਂ ਕਰ ਰਿਹਾ ਹੈ, ਠੀਕ ਹੈ ਕਿ ਨਹੀਂ? ਫਿਰ ਅਰਦਾਸ ਵੀ ਇੱਕ ਪਖੰਡ ਹੋ ਸਕਦੀ ਹੈ, ਜਾਂ ਪ੍ਰਾਰਥਨਾ ਕਰਨਾ ਪਰਮੇਸ਼ਵਰ ਦੇ ਅੱਗੇ, ਉਹ ਵੀ ਇੱਕ ਪਖੰਡ ਹੋ ਸਕਦਾ।
ਹਾਂਜੀ ਸਰ ਜੀ, ਦੱਸੋ ਤੁਸੀਂ ਕਿ ਅਗਰ ਮੈਂ ਇਕੱਲਾ ਹੀ ਰੂਮ 'ਚ ਪ੍ਰਾਰਥਨਾ ਕਰ ਰਿਹਾ ਤੇ ਕੋਈ ਅਗਰ ਜਿਹੜਾ ਰੱਬ ਨੂੰ ਨਹੀਂ ਮੰਨਦਾ, ਰੱਬ ਉੱਤੇ ਵਿਸ਼ਵਾਸ ਨਹੀਂ ਕਰਦਾ, ਉਹ ਵੀ ਮੈਨੂੰ ਇਹੀ ਗੱਲ ਕਹੇਗਾ ਕਿ ਇਹ ਪਖੰਡ ਕਰ ਰਿਹਾ, ਪ੍ਰਾਰਥਨਾ ਕਰ ਰਿਹਾ ਤੇ ਇਹ ਪਖੰਡ ਕਰ ਰਿਹਾ, ਇਹਦੇ ਕਮਰੇ 'ਚ ਕੌਣ ਸੁਣਦਾ, ਅਸੀਂ ਰੱਬ ਨੂੰ ਨਹੀਂ ਮੰਨਦੇ। ਕੁਝ ਲੋਕ ਇਦਾਂ ਕਹਿੰਦੇ ਨੇ। ਤੇ ਆਤਮਿਕ ਜਿਹੜੇ ਲੋਕ ਨੇ, ਉਹ ਇਸ ਗੱਲ ਨੂੰ ਪਖੰਡ ਨਹੀਂ ਕਹਿੰਦੇ, ਕਿਉਂਕਿ ਅਸੀਂ ਮੰਨਦੇ ਆ ਕਿ ਸਾਡੀ ਜਿਹੜੀ ਪ੍ਰਾਰਥਨਾ ਕੀਤੀ ਜਾਂਦੀ ਆ, ਕੋਈ ਵੀ ਪਾਸਟਰ ਇਹ ਨਹੀਂ ਕਹਿੰਦਾ ਕਿ ਮੈਂ ਠੀਕ ਕੀਤਾ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਪਾਸਟਰ ਬਲਜਿੰਦਰ ਨੇ ਅਜੇ ਤੱਕ ਕਿਹਾ ਹੋਵੇ ਕਿ ਮੈਂ ਠੀਕ ਕੀਤਾ, ਉਹਦੀ ਇੱਕ ਵੀਡੀਓ ਦਿਖਾ ਦਿਓ। ਪਾਸਟਰ ਨਰੂਲਾ ਨੇ ਕਿਹਾ ਹੋਵੇ, ਉਹਨਾਂ ਤੋਂ ਇਲਾਵਾ ਹੋਰ ਕਿਸੇ ਪਾਸਟਰ ਨੇ ਕਿਹਾ ਹੋਵੇ ਕਿ ਮੈਂ ਚੰਗਾ ਕੀਤਾ, ਫਿਰ ਅਸੀਂ ਕਹਿ ਸਕਦੇ ਹਾਂ ਕਿ ਇਹ ਚੰਗਾ ਕਰਦਾ ਹੀ ਹੁਣ ਕਰਕੇ ਦਿਖਾਵੇ।
ਇੱਕ ਧਰਮ ਪਰਿਵਰਤਨ ਦਾ ਬੜਾ ਮੁੱਦਾ ਉੱਠਦਾ ਬਾਰ-ਬਾਰ ਕ੍ਰਿਸਚਨਾਂ ਦੇ, ਲੱਗਦਾ ਕਿ ਇਹ ਜਬਰੀ ਧਰਮ ਪਰਿਵਰਤਨ ਕਰਾਉਂਦੇ ਨੇ।
ਧਰਮ ਪਰਿਵਰਤਨ ਜੀ ਅਜੇ ਤੱਕ ਕੋਈ ਪ੍ਰੂਫ ਨਹੀਂ ਹੋਇਆ, ਠੀਕ ਹੈ ਕਿ ਨਹੀਂ? ਅਜੇ ਤੱਕ ਕੋਈ ਸਬੂਤ ਨਹੀਂ ਹੋਇਆ ਕਿ ਧਰਮ ਪਰਿਵਰਤਨ ਦੇ ਕਿਸੇ ਨੇ ਪੈਸੇ ਲਏ ਹੋਣ, ਦਿੱਤੇ ਹੋਣ, ਜਾਂ ਕਿਸੇ ਕੋਲ ਕੋਈ ਵੀਡੀਓ ਹੋਵੇ ਜਾਂ ਕਿਸੇ ਕੋਲ ਕੋਈ ਪ੍ਰੂਫ ਹੋਵੇ। ਹੋਇਆ ਪ੍ਰੂਫ ਅੱਜ ਤੱਕ? ਸਿਰਫ ਇਹ ਰੌਲਾ ਹੀ ਆ। ਔਰ ਦੂਸਰੀ ਗੱਲ, ਧਰਮ ਪਰਿਵਰਤਨ ਦਾ ਅਗਰ ਅਸੀਂ ਪੰਜਾਬ 'ਚ ਦੇਖੀਏ, ਤੁਸੀਂ ਦੇਖਦੇ ਹੋ ਕ੍ਰਿਸਚਨ ਆ ਹੁਣ ਝੋਨੇ ਲੱਗਣੇ ਨੇ ਤੇ ਵਿਚਾਰਿਆਂ ਝੋਨੇ ਲਾਉਣੇ ਨੇ, ਮਜ਼ਦੂਰੀਆਂ ਕਰਨੀਆਂ ਨੇ, ਮਿਹਨਤ ਕਰਨੀਆਂ ਨੇ। ਤੇ ਜੇ ਇੰਨਾ ਹੀ ਪੈਸਾ ਹੋਵੇ ਤੇ ਹੁਣ ਕ੍ਰਿਸਚਨ ਵਿਚਾਰੇ ਦਿਹਾੜੀ ਲਾ ਕੇ, ਮਜ਼ਦੂਰੀ ਕਰਕੇ ਤੇ ਆਪਣਾ ਜਿਹੜਾ ਦਾਨ ਹੈ, ਦਸਵੰਧ ਆ, ਚਰਚ ਨੂੰ ਸਪੋਰਟ ਕਰਦੇ ਨੇ ਮਜ਼ਦੂਰੀ ਕਰਕੇ। ਤੇ ਦੂਸਰੀ ਚੀਜ਼, ਜੇ ਇਦਾਂ ਧਰਮ ਪਰਿਵਰਤਨ ਕਰਨ ਦੀ ਨੀਤੀ ਹੋਵੇ, ਕਿੰਨੇ ਲੋਕ ਵਿਲਿੰਗ ਨੇ ਕਿ ਅਸੀਂ ਬਾਹਰ ਜਾਈਏ, ਬਾਹਰ ਦੇ ਮੁਲਕਾਂ 'ਚ ਜਾਈਏ, ਅਮਰੀਕਾ 'ਚ ਵੀਜ਼ੇ ਲੱਗਣ। ਤੇ ਤੁਸੀਂ ਕੀ ਸੋਚਦੇ ਹੋ ਕਿ ਅਗਰ ਕ੍ਰਿਸਚਨ ਕੰਟਰੀਆਂ ਇਦਾਂ ਦੀ ਛੋਟ ਦੇਣ, ਇਦਾਂ ਦੀ ਆਫਰ ਦੇਣ, ਤੇ ਕੀ ਧਰਮ ਪਰਿਵਰਤਨ ਕਰਨਾ ਫਿਰ ਆਸਾਨ ਨਹੀਂ ਹੈ? ਬੋਲੀਏ, ਸਭ ਤੋਂ ਆਸਾਨ ਹੈ ਨਾ। ਅਗਰ ਕ੍ਰਿਸਚਨ ਪੈਸੇ ਦੇ ਕੇ ਵੀ, ਅਗਰ ਬਾਹਰਲੀਆਂ, ਤੁਸੀਂ ਕਹਿੰਦੇ ਬਾਹਰਲੀਆਂ ਸਪੋਰਟਾਂ ਨਾਲ, ਬਾਹਰਲੀ ਸਪੋਰਟ ਨਾਲ ਵੀ ਅਗਰ ਕਰਨ, ਤੇ ਮੈਂ ਤਾਂ ਕਹਿੰਦਾ ਕਿ ਇਹ ਬੜਾ ਆਸਾਨ ਹੈ।
ਜਦੋਂ ਫਿਰ ਪਾਸਟਰ ਬਲਜਿੰਦਰ ਨੂੰ ਸਜ਼ਾ ਹੋਈ ਹੈ, ਉੱਤੇ ਵੀ ਕਹਿ ਰਿਹਾ ਕਿੰਤੂ ਪਰੰਤੂ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਆਪਣੇ ਬੱਚਿਆਂ ਦਾ ਵਾਸਤਾ, ਆਪਣੀ ਮਿਸਿਸ ਦਾ ਵਾਸਤਾ ਦਿੱਤਾ ਗਿਆ।
ਹਾਂਜੀ।
ਜੇ ਉਹਨਾਂ ਉਦੋਂ ਕਿਉਂ ਨਹੀਂ ਚਮਤਕਾਰ ਚੱਲਿਆ ਜੀ?
ਬ੍ਰਦਰ ਦੇਖੋ, ਚਮਤਕਾਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਯੂਸਫ ਨੂੰ ਜੇਲ੍ਹ 'ਚ ਸੁੱਟਿਆ ਗਿਆ, ਰੱਬ ਉਹਦੇ ਨਾਲ ਸੀ। ਜੇਲ੍ਹ 'ਚ ਸੁੱਟਿਆ ਗਿਆ, ਸਜ਼ਾ ਹੋਈ ਉਹਨੂੰ, ਉਹ ਬਾਹਰ ਆਇਆ। ਹੁਣ ਚਮਤਕਾਰ ਜਿਹੜਾ ਹੈ ਕਿ ਨਹੀਂ, ਇਹ ਇੱਕ ਸਿਧਾਂਤਕ ਤੌਰ ਤੇ ਆ। ਜਦੋਂ ਅਸੀਂ ਪਰਮੇਸ਼ਵਰ ਦਾ ਨਾਮ ਲੈਂਦੇ ਆ, ਖੁਦਾ ਦਾ ਨਾਮ ਲੈਂਦੇ ਆ, ਤੇ ਉਹਦੇ ਵਿੱਚ ਕਸ਼ਟ ਆਉਂਦਾ। ਬਾਈਬਲ 'ਚ ਲਿਖਿਆ, ਤੁਹਾਡੇ ਉੱਤੇ ਬਹੁਤ ਸਾਰੇ ਕਸ਼ਟ ਆਉਣਗੇ। ਹੁਣ ਜੋ ਪਾਸਟਰ ਬਲਜਿੰਦਰ ਆ, ਉਹਦੇ ਉੱਤੇ ਇੱਕ ਇਸੇ ਤਰ੍ਹਾਂ ਦਾ ਹੀ ਕਸ਼ਟ ਹੈ ਜੋ ਸਿਰਫ ਯਿਸੂ ਮਸੀਹ ਦੇ ਪ੍ਰਚਾਰ ਕਰਕੇ ਆਇਆ ਹੈ। ਬਾਈਬਲ 'ਚ ਲਿਖਿਆ, ਤੁਹਾਨੂੰ ਮੇਰੇ ਪ੍ਰਚਾਰ ਕਰਕੇ ਲੋਕ ਸਤਾਉਣਗੇ ਤੇ ਤੁਸੀਂ ਇਸ ਗੱਲ ਤੋਂ ਪਰੇਸ਼ਾਨ ਨਹੀਂ ਹੋਣਾ, ਬਲਕਿ ਖੁਸ਼ ਹੋਣਾ। ਲਿਖਿਆ, ਤੁਸੀਂ ਸਤਾਏ ਜਾਓਗੇ।
ਠੀਕ ਹੈ ਜੀ। ਔਰ ਇਹ ਸਿਚੁਏਸ਼ਨ ਇਦਾਂ ਦੀ ਹੈ ਬਾਈਬਲ ਦੇ ਮੁਤਾਬਕ, ਸਾਨੂੰ ਐਸਾ ਨਹੀਂ ਕਿ ਖੁਦਾ ਉੱਥੇ ਚਮਤਕਾਰ ਕਰੇ, ਕੰਮ ਕਰੇ। ਹੁਣ ਮੈਂ ਇੱਕ ਸਵਾਲ ਪੁੱਛਦਾ, ਜਿਹੜੇ ਇਹ ਸਵਾਲ ਕਰਦੇ ਨੇ ਕਿ ਪਾਸਟਰ ਬਲਜਿੰਦਰ ਚਮਤਕਾਰ ਕਰਦਾ ਸੀ ਤੇ ਹੁਣ ਬਾਹਰ ਆਵੇ, ਓਸ਼ੋ ਰਜਨੀਸ਼ ਦੇ ਬਾਰੇ ਤੁਸੀਂ ਸੁਣਿਆ ਹੋਣਾ, ਉਹਦੀ ਤਾਲੀਮ ਇਹ ਹੈ ਕਿ ਪਰਮੇਸ਼ਵਰ ਹੈ ਨਹੀਂ। ਹੁਣ ਅਗਰ ਇਹ ਸਵਾਲ ਤੁਸੀਂ ਮੰਨਦੇ ਹੋ ਕਿ ਰੱਬ ਹੈਗਾ?
ਬਿਲਕੁਲ।
ਔਰ ਮੈਂ ਤੁਹਾਨੂੰ ਸਵਾਲ ਕਰਦਾ ਹਾਂ, ਤੁਹਾਡੇ ਸਮਝਣ ਦੇ ਲਈ, ਇਸ ਗੱਲ ਨੂੰ ਸਮਝਣ ਲਈ ਇੱਕ ਹੋਰ ਸਵਾਲ ਕਰਨ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਪਾਸਟਰ ਬਲਜਿੰਦਰ ਨੂੰ ਅਸੀਂ ਸਵਾਲ ਕੀਤਾ ਕਿ ਚਮਤਕਾਰ ਕਰਦਾ ਸੀ, ਰੋਗੀਆਂ ਨੂੰ ਚੰਗਾ ਕਰਦਾ ਸੀ, ਸ਼ਿਫਾ ਦਿੰਦਾ ਸੀਗਾ, ਤੇ ਅੱਜ ਕਿਉਂ ਨਹੀਂ? ਅੱਜ ਜੇਲ੍ਹ ਦੇ ਵਿੱਚੋਂ ਕਿਉਂ ਨਹੀਂ ਬਾਹਰ ਆਇਆ? ਮੈਂ ਸਵਾਲ ਕਰਦਾ ਕਿ ਜੇ ਦੁਨੀਆ ਮੰਨਦੀ ਆ, ਕ੍ਰਿਸਚਨ, ਸਿੱਖ, ਮੁਸਲਮ, ਹਿੰਦੂ, ਜੇ ਇਹ ਸਾਰੇ ਮੰਨਦੇ ਨੇ ਵੀ ਰੱਬ ਹੈਗਾ, ਇਹਨਾਂ ਮੇਰੇ ਸਾਰਿਆਂ ਨੂੰ ਸਵਾਲ ਹੈ ਕਿ ਜੇ ਰੱਬ ਹੈਗਾ ਤੇ ਫਿਰ ਅਸੀਂ, ਰੱਬ ਹੈਗਾ ਤੇ ਫਿਰ ਕਹੋ ਰੱਬ ਨੂੰ ਕਿ ਅਸੀਂ ਦੁੱਖਾਂ ਵਿੱਚ, ਅਸੀਂ ਮੁਸੀਬਤਾਂ ਵਿੱਚ ਸਾਨੂੰ ਕਿਉਂ ਪਾਇਆ ਤੂੰ? ਆਪਣੇ ਆਪਣੇ ਰੱਬ ਨੂੰ ਕਹੋ। ਰੱਬ ਨੂੰ ਤਾਂ ਫਿਰ ਸਾਰੇ ਹੀ ਮੰਨਦੇ ਆ ਨਾ। ਹੁਣ ਦੂਸਰੇ ਵੀ ਤਾਂ ਰੱਬ ਨੂੰ ਮੰਨਦੇ ਨੇ, ਉਹਨਾਂ ਉੱਤੇ ਬਿਮਾਰੀਆਂ ਕਿਉਂ ਨਹੀਂ ਆਉਂਦੀਆਂ? ਕਿਉਂ ਬਿਮਾਰੀਆਂ ਆਉਂਦੀਆਂ ਨੇ ਉਹਨਾਂ ਉੱਤੇ? ਉਹ ਦੁੱਖਾਂ ਵਿੱਚ ਨਹੀਂ ਪੈਂਦੇ? ਸਾਰੇ ਧਰਮਾਂ ਦੇ ਲੋਕ ਕਸ਼ਟਾਂ ਵਿੱਚ ਪੈਂਦੇ ਨਹੀਂ? ਬੋਲੋ, ਤੇ ਰੱਬ ਨੂੰ ਮੰਨਦੇ ਨੇ। ਫਿਰ ਅਸੀਂ ਉਹਨਾਂ ਧਰਮਾਂ ਵਾਲਿਆਂ ਨੂੰ ਵੀ ਇਹ ਕਹਿੰਦੇ ਆ ਕਿ ਹੁਣ ਤੁਸੀਂ ਦੱਸੋ, ਤੁਸੀਂ ਕਸ਼ਟ ਵਿੱਚ ਹੋ, ਦੁੱਖ ਵਿੱਚ ਹੋ, ਤੁਸੀਂ ਕਹੋ ਆਪਣੇ ਰੱਬ ਨੂੰ। ਔਰ ਦੂਸਰੀ ਗੱਲ, ਅੱਜ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੈ। ਸਾਰੀ ਦੁਨੀਆ ਜਿਹੜੀ ਹੈ ਕਿਸੇ ਨਾ ਕਿਸੇ ਮੁਸੀਬਤ ਨਾਲ ਜਿਹੜੀ ਆ, ਹੁਣ ਅਸੀਂ ਦੇਖਦੇ ਹਾਂ ਥਾਈਲੈਂਡ ਦੇ ਵਿੱਚ ਕਿੱਡਾ ਵੱਡਾ ਭੁਚਾਲ ਆਇਆ। ਕੀ ਇਹ ਸਵਾਲ ਰੱਬ ਨੂੰ ਮੰਨਣ ਵਾਲੇ ਰੱਬ ਨੂੰ ਕਰਨ ਕਿ ਤੂੰ ਸਾਰੀ ਦੁਨੀਆ ਨੂੰ ਇੱਕੋ ਦਮ ਸੁਧਾਰ ਦੇ, ਅਸੀਂ ਕਿਉਂ ਤਰਲੇ ਲੈਂਦੇ ਫਿਰਨੇ ਆਂ? ਲੋਕ ਸੁਧਰਦੇ ਨਹੀਂ, ਨਸ਼ਾ ਨਹੀਂ ਛੱਡਦੇ, ਪਾਪ ਨਹੀਂ ਖਤਮ ਹੁੰਦਾ। ਪਾਪ ਵੱਡਾ ਕਿ ਰੱਬ ਵੱਡਾ? ਮੈਨੂੰ ਦੱਸੋ ਤੁਸੀਂ, ਬੋਲੋ, ਪਾਪ ਵੱਡਾ ਕਿ ਰੱਬ ਵੱਡਾ? ਜੇ ਅਸੀਂ ਰੱਬ ਨੂੰ ਮੰਨਦੇ ਆ ਵੀ ਰੱਬ ਵੱਡਾ, ਤੇ ਫਿਰ ਪਾਪ ਕਿਉਂ ਨਹੀਂ ਖਤਮ ਹੁੰਦਾ ਦੁਨੀਆ 'ਚ? ਇਹ ਸਵਾਲ ਤੇ ਸੇਮ ਅਸੀਂ ਰੱਬ ਨੂੰ ਵੀ ਕਰ ਸਕਦੇ ਹਾਂ ਕਿ ਖੁਦਾ ਨੇ ਜਾਂ ਰੱਬ ਨੇ ਜਾਂ ਪਰਮੇਸ਼ਵਰ ਨੇ ਦੁਨੀਆ ਨੂੰ ਅੱਜ ਤੱਕ ਸੁਧਾਰਿਆ ਕਿਉਂ ਨਹੀਂ, ਜੇ ਉਹ ਵੱਡਾ ਆ? ਤੇ ਜੇ ਬਲਜਿੰਦਰ ਪਾਸਟਰ ਇੰਨੇ ਚਮਤਕਾਰ ਕਰਦਾ, ਜੇਲ੍ਹ ਚੋਂ ਬਾਹਰ ਕਿਉਂ ਨਹੀਂ ਆਇਆ? ਤੇ ਫਿਰ ਰੱਬ ਇੰਨਾ ਵੱਡਾ ਤੇ ਦੁਨੀਆ ਸੁਧਰੀ ਕਿਉਂ ਨਹੀਂ ਅੱਜ ਤੱਕ? ਐਸੇ ਸਵਾਲ ਜਿਹੜੇ ਆ ਬ੍ਰਦਰ, ਇਹ ਉਹਨਾਂ ਦੇ ਹੁੰਦੇ ਨੇ ਜਿਹੜੇ ਨਾਸਤਿਕ ਲੋਕ ਹੁੰਦੇ ਨੇ। ਇੱਕ ਨਾਸਤਿਕ ਬੰਦਾ ਉਹ ਸਵਾਲ ਕਰ ਸਕਦਾ ਹੈ ਕਿ ਚਮਤਕਾਰ ਨਹੀਂ ਹੁੰਦੇ, ਕੋਈ ਐਸੀ ਆਤਮਿਕ ਐਕਟੀਵਿਟੀ। ਨਾਸਤਿਕ ਲੋਕ ਆਤਮਿਕ ਚੀਜ਼ਾਂ ਨੂੰ ਨਹੀਂ ਮੰਨਦੇ, ਇਹ ਆਤਮਿਕ ਚੀਜ਼ ਹੈ। ਦੁਆ ਕਰਨਾ ਤੇ ਉਮੀਦ ਰੱਖਣੀ ਕਿ ਪ੍ਰਭੂ ਮੈਨੂੰ ਕੁਝ ਦੇਵੇਗਾ, ਪ੍ਰਾਰਥਨਾ ਕਰਨੀ ਤੇ ਉਮੀਦ ਰੱਖਣੀ ਕਿ ਖੁਦਾ ਮੈਨੂੰ ਚੰਗਾ ਕਰੇਗਾ, ਸ਼ਿਫਾ ਦੇਵੇਗਾ। ਐਸਾ ਨਹੀਂ ਕਿ ਪਾਸਟਰ ਹੀ ਪ੍ਰਾਰਥਨਾ ਕਰਨ ਤੇ ਚੰਗੇ ਹੁੰਦੇ ਨੇ ਲੋਕ। ਜਦੋਂ ਮੈਂ ਵੀ ਖੁਦ ਵੀ ਵਿਸ਼ਵਾਸ ਨਾਲ ਉਹਦੇ ਅੱਗੇ ਦੁਆ ਕਰਾਂਗਾ ਤੇ ਮੇਰੀ ਪ੍ਰਾਰਥਨਾ ਨਾਲ ਮੈਂ ਚੰਗਾ ਹੋਵਾਂਗਾ। ਠੀਕ ਹੈ ਜੀ।
ਇਹ ਆਤਮਿਕ ਗੱਲ ਹੈ। ਜਿਹੜਾ ਬੰਦਾ ਇਹ ਵਿਸ਼ਵਾਸ ਕਰਦਾ ਆ ਕਿ ਦੁਆ ਕਰਾਂਗਾ ਮੈਂ ਜਾਂ ਮੇਰੀ ਦੁਆ ਨਾਲ ਮੇਰੀ ਅਰਦਾਸ ਸੁਣੇਗਾ ਪਰਮੇਸ਼ਵਰ ਤੇ ਮੈਨੂੰ ਉਹਦਾ ਜਵਾਬ ਦੇਗਾ, ਇੱਕ ਸਪਿਰਚੁਅਲ ਚੀਜ਼ ਹੈ। ਦੇਖੋ ਜੀ, ਕੂੜ ਪ੍ਰਚਾਰ ਇੱਕ ਚੀਜ਼ ਹੈ, ਹਰ ਧਰਮ ਦਾ ਬੰਦਾ, ਉਹਦੇ ਲਈ ਉਹਦਾ ਧਰਮ ਪਿਆਰਾ ਹੁੰਦਾ, ਠੀਕ ਹੈ। ਹੁਣ ਅਸੀਂ ਆਪ ਜਾਣੀਏ ਜਾਂ ਸਾਡੇ ਕ੍ਰਿਸਚੀਅਨਿਟੀ ਦੇ ਵਿੱਚ ਹੁਣ ਸਾਡੇ ਆਪਣੀ ਮਰਿਆਦਾ ਹੈ, ਸਾਨੂੰ ਆਪਣੀ ਮਰਿਆਦਾ ਪਿਆਰੀ ਹੈ, ਸਾਨੂੰ ਕਿਸੇ ਨਾਲ ਕੀ ਲੱਗੇ। ਮੁਸਲਮਾਨ ਨੂੰ ਉਹਦਾ ਆਪਣਾ ਧਰਮ ਪਿਆਰਾ, ਠੀਕ ਹੈ ਨਾ, ਉਹਨੂੰ ਹੀ ਮੰਨਦਾ ਹੈ। ਅਸੀਂ ਬਾਈਬਲ ਨੂੰ ਹੀ ਮੰਨਦੇ ਹਾਂ, ਬਸ ਸਿਰਫ ਬਾਈਬਲ ਨੂੰ ਹੀ ਮੰਨਦੇ ਹਾਂ, ਠੀਕ ਹੈ ਕਿ ਨਹੀਂ? ਸਾਨੂੰ ਕਿਸੇ ਤੇ ਕਿੰਤੂ ਪਰੰਤੂ ਕਰਨ ਦੀ ਵੀ ਜ਼ਰੂਰਤ ਨਹੀਂ, ਕਿਸੇ ਦੇ ਬਾਰੇ ਬੋਲਣ ਦੀ ਵੀ ਲੋੜ ਨਹੀਂ, ਕਿਉਂਕਿ ਬਾਈਬਲ ਨੇ ਸਾਨੂੰ ਤ੍ਰਿਪਤ ਕੀਤਾ ਹੈ। ਸਾਨੂੰ ਬਾਈਬਲ ਦੇ ਗਿਆਨ ਤੋਂ ਅਸੀਂ ਸੈਟੀਸਫਾਈ ਹਾਂ। ਸਾਨੂੰ ਕਿਸੇ ਨੂੰ ਪੁੱਛਣ ਦੀ, ਕਿਸੇ ਦੇ ਬਾਰੇ ਬੋਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਬਾਈਬਲ ਦਾ ਗਿਆਨ ਹੀ ਸਾਨੂੰ ਇੰਨਾ ਸੈਟੀਸਫਾਈ ਕਰਦਾ ਹੈ ਔਰ ਸਾਨੂੰ ਜ਼ਰੂਰਤ ਨਹੀਂ ਕਿ ਅਸੀਂ ਕਿਸੇ ਦੇ ਬਾਰੇ ਪੁੱਛੀਏ। ਔਰ ਇਹ ਕੂੜ ਪ੍ਰਚਾਰ ਅਗਰ ਅਸੀਂ ਦੇਖੀਏ, ਇਹ ਕਹਿੰਦੇ ਆ ਕਿ ਇਹ ਪਖੰਡ ਆ, ਤੇ ਇਹ ਸਿੱਧੀ ਸਿੱਧੀ ਬਾਈਬਲ ਦੀ ਬੇਅਦਬੀ ਆ, ਕਿਉਂਕਿ ਅਸੀਂ ਬਾਈਬਲ ਘਰੋਂ ਤੇ ਬਣਾਈ ਨਹੀਂ, ਅਸੀਂ ਤੇ ਲਿਖੀ ਨਹੀਂ ਗੀ। ਅਸੀਂ ਬਾਈਬਲ ਉੱਤੇ ਬੜੀ ਆਸਥਾ ਰੱਖਦੇ ਹਾਂ। ਤੇ ਸਰ, ਇਹ ਬੜੀ ਤਕਲੀਫ ਹੁੰਦੀ ਹੈ ਜਦੋਂ ਲੋਕ ਇੰਨੀ ਗੱਲ ਕਹਿੰਦੇ ਨੇ ਪਖੰਡ ਹੈ, ਕਿਉਂਕਿ ਇਹ ਸਾਫ਼ ਔਰ ਸਿੱਧੀ ਸਿੱਧੀ ਬਾਈਬਲ ਦੀ ਬੇਅਦਬੀ ਆ, ਕਿਉਂਕਿ ਬਾਈਬਲ ਤੋਂ ਬਿਨਾ ਇੱਕ ਵੀ ਕੰਮ ਚਰਚ ਦੇ ਵਿੱਚ ਨਹੀਂ ਹੁੰਦਾ। ਔਰ ਜਿੰਨੇ ਵੀ ਪਾਸਟਰ ਨੇ, ਕੋਈ ਵੀ ਪਾਸਟਰ ਇਹ ਨਹੀਂ ਕਹਿੰਦਾ ਕਿ ਮੈਂ ਚੰਗਾ ਕੀਤਾ। ਤੁਸੀਂ ਇਹ ਦੱਸੋ, ਕਿਸੇ ਪਾਸਟਰ ਨੇ ਕਿਹਾ ਹੋਵੇ ਕਿ ਮੈਂ ਚੰਗਾ ਕੀਤਾ, ਮੈਂ ਰੋਗੀ ਨੂੰ ਚੰਗਾ ਕੀਤਾ? ਕੋਈ ਪਾਸਟਰ ਨਹੀਂ ਕਹੇਗਾ। ਅਸੀਂ ਕਹਿੰਦੇ ਹਾਂ ਯਿਸੂ ਮਸੀਹ ਨੇ ਚੰਗਾ ਕੀਤਾ। ਸੋ ਇਹ ਸਾਡੀ ਆਸਥਾ ਹੈ, ਇਹ ਸਾਡੀ ਆਸ ਹੈ ਔਰ ਇਹ ਸਾਡਾ ਇੱਕ ਬਲੀਫ ਹੈ ਕ੍ਰਿਸਚੀਅਨਿਟੀ ਦਾ।